ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ। ਖ਼ਤਰੇ ਦੇ ਨਿਸ਼ਾਨ ਤੋਂ ਮਹਿਜ ਅੱਧਾ ਫੁੱਟ ਤੇ ਵਗ ਰਿਹਾ ਪਾਣੀ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਰੈੱਡ ਅਲਰਟ ਜਾਰੀ ਤੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ। ਇਸ ਵਕਤ ਦਰਿਆ ਬਿਆਸ ਵਿੱਚ ਇੱਕ ਲੱਖ ਪੈਂਤੀ ਹਜ਼ਾਰ ਕਿਊਸਕ ਦੇ ਕਰੀਬ ਚੱਲ ਰਿਹਾ ਪਾਣੀ। ਲਗਾਤਾਰ ਹੋ ਰਹੀ ਬਾਰਿਸ਼ ਲੋਕਾਂ ਦੀਆਂ ਮੁਸ਼ਕਿਲਾਂ ਵਿੱਚ ਕਰ ਰਹੀ ਹੈ ਹੋਰ ਵਾਧਾ। ਸੰਤ ਮਹਾਂਪੁਰਖ ਅਤੇ ਸਮਾਜ ਸੇਵੀ ਸੰਸਥਾਵਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਨਿਭਾ ਰਹੇ ਹਨ ਸੇਵਾਵਾਂ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਤੁਹਾਡਾ?
ਉਮੇਦ ਸਿੰਘ ਜੀ।
ਉਮੇਸ਼ ਸਿੰਘ ਜੀ।
ਹਾਂਜੀ।
ਉਮੇਸ਼ ਸਿੰਘ ਜੀ, ਅਹ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਪਾਣੀ ਦਾ ਪੱਧਰ ਕਿੰਨਾ ਕੁ ਚੱਲ ਰਿਹਾ?
ਇਸ ਵੇਲੇ ਚੱਲਦਾ ਪਿਆ ਜੀ ਸੱਤ ਸੌ ਤਰਤਾਲੀ ਪੁਆਇੰਟ ਪੰਜਾਹ ਗੇ ਚੱਲਦੀ ਪਈ ਹੈ ਜੀ, ਤੇ ਸਵੇਰੇ ਜਿਹੜਾ ਸੀ ਉਹ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਸੱਤ ਸੌ ਤਰਤਾਲੀ ਪੁਆਇੰਟ ਸੱਠ ਚੱਲਦੀ ਰਹੀ ਹੈ। ਹੁਣ ਇਸ ਵੇਲੇ ਸਾਢੇ ਗਿਆਰਾਂ ਬਾਰਾਂ ਦੀ ਰਿਪੋਰਟ 'ਚ ਇੱਕ ਇੰਚ ਪਾਣੀ ਹੇਠ ਆ ਗਿਆ ਜੀ। ਜਿਹੜੀ ਸਵੇਰੇ ਸੀ ਉਹ ਸੱਤ ਸੌ ਤਰਤਾਲੀ ਪੁਆਇੰਟ ਚਾਲੀ ਸੀ, ਪਰ ਹੌਲੀ ਹੌਲੀ ਜਿਹੜਾ ਪਾਣੀ ਵੱਧ ਕੇ ਸੱਠ ਤੇ ਆ ਗਿਆ ਸੀ ਤੇ ਹੁਣ ਇੱਕ ਇੰਚ ਪਾਣੀ ਮੁੜ ਕੇ ਹੇਠਾਂ ਨੂੰ ਆ ਗਿਆ। ਪਰ ਕੱਲ ਜੇ ਆਪਾਂ ਸ਼ਾਮ ਦੀ ਗੱਲ ਕਰੀਏ ਤੇ ਕੱਲ ਨੂੰ ਇਹ ਸ਼ਾਮ ਨੂੰ ਛੇ ਵਜੇ ਦੀ ਰਿਪੋਰਟ 'ਚ ਸੱਤ ਸੌ ਤਰਤਾਲੀ ਪੁਆਇੰਟ ਤੀਹ ਸੀ ਔਰ ਕੱਲ ਦਿਨੇ ਚੱਲਦਾ ਰਿਹਾ ਲਗਭਗ ਸੱਤ ਸੌ ਤਰਤਾਲੀ ਪੁਆਇੰਟ ਤਰਤਾਲੀ, ਦਸ, ਵੀਹ, ਤੀਹ, ਹੌਲੀ ਹੌਲੀ ਵੱਧਦਾ ਰਿਹਾ ਔਰ ਸਵੇਰ ਨੂੰ ਹੋ ਗਿਆ ਸੱਤ ਸੌ ਤਰਤਾਲੀ ਪੁਆਇੰਟ ਸੱਠ ਹੋ ਗਿਆ ਸੀ ਤੇ ਹੁਣ ਇੱਕ ਇੰਚ ਘਟਿਆ। ਮਤਲਬ ਕਹਿਣ ਦਾ ਕਿ ਕੱਲ ਤੋਂ ਅੱਜ ਤੱਕ ਅੱਧਾ ਫੁੱਟ ਪਾਣੀ ਜਿਹੜਾ ਆਪਣਾ ਉਹ ਵਧਿਆ ਹੋਇਆ ਜੀ ਤੇ ਡਿਸਚਾਰਜ।
ਉਮੇਸ਼ ਸਿੰਘ ਜੀ, ਜੇ ਆਪਾਂ ਕਿਊ- ਕਿਊਸਕ ਵਿੱਚ ਇਹਨੂੰ ਮਾਪਣਾ ਹੋਵੇ, ਆਪਾਂ ਕਿਊਸਕ ਦੇ ਵਿੱਚ ਮਾਪਦੇ ਹਾਂ, ਤੇ ਕਿੰਨੇ ਕਿਊਸਕ ਚੱਲ ਰਿਹਾ ਇਸ ਟਾਈਮ ਪਾਣੀ?
ਇਸ ਵੇਲੇ ਚੱਲਦਾ ਪਿਆ ਜੀ ਦੋ ਲੱਖ ਤੀਹ ਹਜ਼ਾਰ ਕਿਊਸਕ ਪਾਣੀ ਚੱਲਦਾ ਪਿਆ ਜੀ।
ਤੇ ਕੱਲ ਦੇ ਮੁਤਾਬਕ ਅਮ, ਘਟਿਆ ਕਿ ਵਧਿਆ?
ਕੱਲ ਤੋਂ ਪਾਣੀ ਜਿਹੜਾ ਆਪਣਾ ਅੱਧਾ ਫੁੱਟ ਪਾਣੀ ਜਿਹੜਾ ਉਹ ਵਧਿਆ ਹੋਇਆ ਲੱਗਦਾ ਜੀ।
ਵਧਿਆ।
ਵਧਿਆ ਜੀ।
ਮਿਹਰਬਾਨੀ।